ਚਲੋ ਵੀ ਭੈਣ ਭਰਾ ਆਏ ਆ, ਭੈਣ ਦੇ ਦਰਦਾਂ ਪੀੜਾਂ ਨਿਕਲਦੀਆਂ ਤੇ ਭਰਾ ਗੱਦੀ ਬਾਰੇ ਪੁੱਛਣਾ ਚਾਹੁੰਦਾ। ਕੌਣ ਆਇਆ ਭਾਈ ਇੱਥੇ?
ਆਓ ਬਈ, ਆਓ ਜੀ, ਆਓ ਆਓ।
ਭੈਣ ਭਰਾ ਤੁਸੀਂ, ਤੂੰ ਗੱਦੀ ਬਾਰੇ ਪੁੱਛਣਾ ਤੇ ਤੇਰੇ ਪੀੜਾਂ ਪੈਂਦੀਆਂ?
ਹਾਂਜੀ ਬਾਬਾ ਜੀ।
ਹਾਂ ਪੰਜਾਬ ਹੀ ਕਰ ਬਾਬਾ ਕੀ ਕਹਿੰਦਾ। ਕਰਾ ਲੱਖ ਦਾਤੇ ਪੀਰ ਦਾ, ਕਰਾ ਬਾਬੇ ਨਾਗ ਦੇਵਤੇ ਦਾ।
ਬਹੁਤ ਸੱਚ, ਬਹੁਤ ਸੱਚ।
ਬਾਬਾ ਨਾਗ ਦੇਵਤੇ ਨੂੰ ਕਿਉਂ ਚੱਕਰ ਚ ਪਾਈ ਫਿਰਦਾ? ਕੀ ਰੌਲਾ ਤੇਰਾ ਇਹਦੇ ਨਾਲ?
ਸੇ- ਸੇਵਾ ਨਹੀਂ ਸਹੀ।
ਸਹੀ ਨਹੀਂ ਕਰਦਾ ਸੇਵਾ। ਕੀ ਸੇਵਾ ਕਰਾਈ ਹੈ ਤੇਰੀ?
ਗੱਦੀ ਲੈਣੀ ਮੈਂ,
ਹੂੰ
ਗੱਦੀ ਲੈਣੀ ਮੈਂ।
ਗੱਦੀ ਕਰਾ ਦਈਏ, ਭਲਾ ਕਰ ਦੇਗਾ, ਰਹਿਮਤ ਕਰ ਦੇਗਾ।
ਹਾਂ। ਹਾਂ।
ਕਿਉਂ ਭੈਣੇ?
ਕਰੇ ਨਹੀਂ ਬਾਬਾ ਜੀ, ਸਭ ਕੁਝ ਸੜ ਗਿਆ, ਡੰਗਰ ਵੇਚੇ, ਝੋਨਾ ਸੜ ਗਿਆ, ਕੀ ਰਹਿ ਗਿਆ ਮਗਰ?
ਹਾਂ,
ਝੋਨਾ ਸੜ ਗਿਆ ਸਾਢੇ ਤਿੰਨ ਕਿੱਲੇ ਪਿਛਲੀ ਵਾਰ, ਪੈਲੀ ਸ਼ਰੀਕਾਂ ਨੇ ਖੋਹ ਲਈ, ਕੀ ਰਹਿ ਗਿਆ ਸਾਡੇ ਕੋਲ?
ਅਰੇ ਮੈਂ
ਬੀਬੀ ਜਿਹੜੀ ਗੱਲ ਮੈਂ ਕਰਦਾ ਪਿਛਲੀਆਂ ਗੱਲਾਂ ਨਾਲ ਲੈ, ਤੂੰ ਅੱਜ ਆਈ ਹੈ ਸੰਤਾਂ ਦੇ ਡੇਰੇ, ਸੰਤਾਂ ਵਾਲੀ ਗੱਲ ਕਰ ਅੱਜ ਦੀ, ਆਉਣ ਵਾਲੇ ਸਮੇਂ ਦੀ ਗੱਲ ਆ। ਜਿਹੜਾ ਮਗਰ ਨੁਕਸਾਨ ਆ ਉਹਦਾ ਮੈਂ ਗੱਦੀ ਕਰਾ ਲਓਗੇ,
ਉਹ ਭੋਲੇ ਹੋ।
ਹਾਂਜੀ, ਕਰਾ ਲਾਂਗੇ।
ਸੇਵਾ ਕਰ ਲਓਗੇ, ਬਾਬੇ ਨੂੰ ਬੱਚਾ ਦੇ ਦੋਗੇ?
ਕਰਨਗੇ ਆਪੇ ਬਾਬਾ ਜੀ। ਹਾਂਜੀ ਬਾਬਾ ਜੀ।
ਜੇ ਕਰ ਨਾਗ ਦੇਵਤੇ ਦਾ ਚੱਲੀ ਬਾਬਾ।
ਬਹੁਤ ਸੱਚ ਬਾਬਾ।
ਬੱਲੇ ਬੱਲੇ ਭੋਲਿਆ।
ਹਾਂ ਬਾਬਾ ਨਾਗ ਦੇਵਤਾ, ਕੀ ਸੇਵਾ ਕਰਨ, ਕਿਵੇਂ ਇਹਨਾਂ ਨੂੰ ਭਲਾ ਕਰੇਗਾ? ਤੈਨੂੰ ਮੈਂ ਅੱਜ ਤੋਂ ਗੱਦੀ ਤੇ ਬਿਠਵਾ ਦੇਣਾ, ਸੇਵਾ ਕਰਵਾ ਦੇਣਾ, ਤੇ ਇਹ ਨਾ ਹੋਵੇ ਤੂੰ ਮੁੜ ਕੇ ਕੱਲ ਨੂੰ ਫੇਰ ਚੀ ਚੀ ਕਰਕੇ ਤੇ ਭਜਾਈ ਫਿਰੇ।
ਮੈਂ ਨਹੀਂ ਮੁੱਕਰਦਾ, ਮੁੱਕਰ ਜਾਂਦੀ।
ਅੱਛਾ, ਕਿਉਂ ਭੈਣਾਂ ਮੁੱਕਰਦੇ ਤਾਂ ਨਹੀਂ?
ਬਾਬਾ ਜੀ ਚਲੋ ਮੈਂ ਤਾਂ ਜੌਂ ਵਿਆਹੀ ਆਈ, ਮੈਂ ਤਾਂ ਆਪਣੇ ਘਰ ਤੇ ਸੇਵਾ ਤੇ ਇਹ ਕਰਦੇ ਆ ਨਾ।
ਹੂੰ ਹੁਣ ਇਹਦਾ ਕੌਣ? ਇਹਦੇ ਘਰ ਵਾਲੇ ਨੂੰ ਲੈ ਕੇ ਆਈ ਨਾਲ।
ਘਰ ਵਾਲੇ ਤੇ ਆਪਣੀ ਮਾਂ ਨੂੰ ਲੈ ਕੇ ਆ, ਮਾਂ ਠੀਕ ਨਹੀਂ ਨਾ ਜੀ, ਤਾਂ ਆਏ ਆ।
ਹੂੰ ਨਹੀਂ, ਘਰ ਵਾਲੀ ਨੂੰ ਲੈ ਕੇ ਆਈ ਨਾ ਨਾਲ।
ਆਪੇ ਦੋਵੇਂ ਜੀ ਆ ਜਾਣਗੇ ਬਾਬਾ ਜੀ।
ਉਹ
ਉਹ ਨਖਰੇ ਕਰਦੀ ਨਾ ਬਾਲੇ, ਉਹ ਕਰਦੀ
ਹਾਂਜੀ, ਉਹ ਕਰਦੀ ਬਾਬਾ ਜੀ।
ਮੱਥਾ ਨਹੀਂ ਉਹ ਟੇਕਦੀ।
ਆ, ਗੱਲਬਾਤਾਂ ਕਰਦੀ ਆ। ਹੱਟ।
ਮੈਂ ਵਿੱਚੋਂ ਤੇਰਾ ਕਾਲਾ।
ਨਾਗ ਦੇਵਤਾ ਪਿੱਛੇ ਲਾਲਾ ਵਾਲੇ ਪੀਰ ਨੂੰ ਆਉਂਦੇ ਅੱਗੇ, ਸਖੀ ਸਰਵਰ ਪੀਰ ਨੂੰ ਆਉਂਦੇ ਅੱਗੇ। ਤੇ ਕਰਾ ਲੱਖਾਂ ਦੇ ਦਾਤੇ। ਹਾਂ ਬਾਪੂ, ਬਾਪੂ ਕੀ ਰੌਲਾ ਤੇਰਾ?
ਓ ਲੱਖ। ਉਹ ਕੋਈ ਰੌਲਾ ਨਹੀਂ ਮੇਰਾ, ਮੈਨੂੰ ਤਾਂ ਮੰਨਦਾ ਹੀ ਨਹੀਂ।
ਕਿਉਂ, ਕੀ ਗੱਲ?
ਨਹੀਂ,
ਇਹਨੂੰ ਮੰਨਦੇ ਨੀ ਲਾਲਾ ਵਾਲੀ ਸਰਕਾਰ ਨੂੰ?
ਪਤਾ ਨਹੀਂ ਬਾਬਾ ਜੀ, ਚਿਰਾਗ ਲਾਉਂਦੇ ਉੱਥੇ।
ਉਹ ਚਿਰਾਗ ਲਾਉਂਦੇ ਗਲਤ ਲੱਗੇ ਆ।
ਅੱਛਾ।
ਜਿੱਥੇ ਮੈਂ ਗਾ ਉੱਥੇ ਤੇ ਕੁਝ ਨਹੀਂ, ਜਿੱਥੇ ਗਵਾਂਢਣ ਮੰਨਦੀ ਆ।
ਹੂੰ ਹੂੰ
ਇਹ ਬਾਬਾ ਜੀ ਪਹਿਲਾਂ ਡੇਰੇ ਥੱਲੇ ਆ ਕੇ ਪੈਲੀ ਥੱਲੇ ਆ ਕੇ ਤੇ ਚਾਚੇ ਦੀ ਨੂੰਹ ਮੰਨਦੀ ਆ।
ਨਹੀਂ ਉੱਥੇ ਮੰਨਣਗੇ ਘਰੇ ਚਿਰਾਗ ਲਾਉਣ। ਬਾਬਾ ਇਹ ਦੱਸ ਦਿਓ, ਨਿਆਂ ਦੇ ਕੇ ਜਾ।
ਉਹ ਮੈਂ ਜਿੱਥੇ ਕਹੇਂਗੇ ਚੱਲ ਜੂਗਾ, ਪਰ ਮੈਨੂੰ ਇਹ ਮੈਨੂੰ ਉਹਨਾਂ ਨੇ ਕੀਲ ਕੀਤੀ ਆ। ਆਏ
ਕੀ ਕੀਤੀ ਤੈਨੂੰ ਸ਼ਰਾਬ ਨੇ ਕੀ ਕੀਤੀ? ਮੈਨੂੰ ਇਹ ਦੱਸ, ਆਹ ਦੋ ਪ੍ਰੇਤ ਤੇ ਆ ਘੋੜੀ ਇਹਨਾਂ ਨੇ ਘਰ ਦੇ ਵਿੱਚ ਬੇੜਾ ਗਰਕ ਕਰੀ ਜਾਂਦਾ, ਇਹ ਕਿੰਨੇ ਵਾੜਿਆ? ਚੱਲੀ ਬਾਬਾ,
ਇਹਨਾਂ ਦੇ ਆਪਣੇ ਹੀ ਆ, ਕਿਹੜੇ ਬਗਾਨੇ ਆਏ ਆ?
ਚੱਲੀ ਲੰਮੀ ਬਣਾ ਨਾਲ ਆ ਬੁੜੀ ਨੂੰ ਸਿੱਧੀ ਪਿਆ ਮੰਜੇ ਤੇ ਪਾਈ ਪਈ ਆ, ਇਹਨੂੰ ਕੀ ਰੌਲਾ?
ਇਹਦੇ ਪੇਕਿਆਂ ਦਾ, ਇਹਦੇ ਪੇਕਿਆਂ ਤੋਂ ਇੱਕ ਇਹਦੀ ਕੁੜੀ ਕੋ ਜਿਹਨੂੰ ਮਿਲਦੀ ਆ ਚੋਰੀ।
ਹੂੰ ਹੂੰ ਕਿਵੇਂ?
ਮਤਲਬ ਬੜੇ ਇੱਕ ਭੈਣ ਜਿਹੜੀ ਉਹ ਮਤਲਬ ਹਿੱਸਾ ਲੈ ਗਈ ਨਾ ਸਾਡੇ ਤੋਂ, ਉਹ ਉਹਨੂੰ ਮਤਲਬ ਚੋਰੀ ਮਿਲਦੀ ਆ।
ਹੂੰ ਹੂੰ ਹੂੰ
ਤੇ ਜਿਹੜਾ ਅਸੀਂ ਹਿੱਸਾ ਨਾ ਅਸੀਂ ਇਹਦੇ ਨਾਲ ਲਿਆ।
ਹੂੰ
ਜਿਹੜੀ ਮਤਲਬ ਪੈਲੀ ਹੈ ਨਾ, ਉਹ ਬਾਕੀ ਅਸੀਂ ਆਪਣੀ ਚੌਂ ਭੈਣਾਂ ਨੇ ਇਹਦੇ ਨਾਲ ਲਾਈ ਆ।
ਹੂੰ
ਲਾਈ ਉਹਨੇ ਵੀ, ਉਹ ਡੇਢ ਲੱਖ ਰੁਪਈਆ ਤੇ ਭਾਪੇ ਨਾਲ ਲੈ ਗਈ ਆ।
ਅੱਛਾ, ਕਿੰਨੀ ਪੈਲੀ ਹੈ?
ਪੰਜ ਸਾਢੇ ਤਿੰਨ ਕਿੱਲੇ ਬਾਬਾ ਜੀ।
ਸਾਢੇ ਤਿੰਨ ਕਿੱਲੇ।
ਉਹਦੇ ਵਿੱਚ ਇੱਕ ਛੇ ਕਨਾਲ ਵੇਚੀ ਆ।
ਹੁਣ ਮਾਈ ਨੂੰ ਠੀਕ ਕਰ ਦਈਏ ਅਸੀਂ, ਤੁਸੀਂ ਆਰਡਰ ਦੇਵੋਗੇ ਬਾਬਾ ਜੀ। ਚਲ ਵਜਾ ਲਓ, ਉਹਦੇ ਛੜਾਈਏ। ਮਾਤਾ, ਤੁਹਾਡੇ ਘਰ ਦੇ ਵਿੱਚ ਇਲਮ ਦੇ ਨਾਲ ਸੁੱਟ ਮੁੱਠ ਕੀਤੀ ਹੋਈ ਆ,
ਹਾਂਜੀ। ਹਾਂਜੀ, ਆ ਵੀ ਹੋਈ ਬਾਬਾ ਜੀ।
ਇਲਮ ਦੇ ਨਾਲ ਸੁੱਟ ਮੁੱਠ ਕੀਤੀ ਆ। ਘਰ ਦੇ ਵਿੱਚ ਘੋੜੀ ਪ੍ਰੇਤ ਦਾ ਪਹਿਰਾ ਲੱਗਾ, ਘਰ ਦੇ ਵਿੱਚ ਸਾਰੇ ਟੱਬਰ ਨੂੰ ਬਿਮਾਰੀ ਆ,
ਹਾਂਜੀ। ਹਾਂਜੀ, ਸਾਰੇ ਬਾਬਾ ਜੀ, ਨਿਆਣੇ ਸਿਆਣੇ ਤੱਕ ਹੈਗੇ ਆ।
ਸਾਰੇ ਬਿਮਾਰ ਆ, ਸਾਰਾ ਪਰਿਵਾਰ ਬਿਮਾਰ ਪਿਆ।
ਹਾਂਜੀ, ਸਾਰੇ ਹੀ। ਹਾਂਜੀ।
ਇਹ ਕੰਮ ਕਰਨ ਜਾਂਦਾ ਤੇ ਰਾਹ 'ਚੋਂ ਮੁੜ ਆਉਂਦਾ,
ਹਾਂਜੀ, ਇਹ ਵੀ ਡਿੱਗਾ ਇੱਕ ਦੋ ਵਾਰ।
ਠੀਕ ਆ ਨਾ?
ਹਾਂਜੀ।
ਦੋ ਵਾਰੀ ਇਹਨੂੰ ਦੌਰੇ ਦਾ ਸ਼ਿਕਾਇਤ ਬਣੀ ਆ, ਕੋਈ ਬਣੀ?
ਪਤਾ ਨਹੀਂ ਬਾਬਾ ਜੀ, ਸੁੱਤਾ ਪਿਆ ਬੜਾਉਂਦਾ ਹੋਊਗਾ ਸ਼ਾਇਦ, ਮੈਂ ਅਜੇ ਤੱਕ ਰਾਤ ਨਹੀਂ ਰਹੀ ਜਿਉਂ ਮੇਰੇ ਬਾਹਰ ਹੋਵੇ।
ਕਿਉਂ ਵੀ ਭਗਤਾ ਦੌਰੀ ਦੌਰੇ ਦੀ ਸ਼ਿਕਾਇਤ ਪਈ, ਚੱਕਰ ਆ ਕੇ ਡਿੱਗਿਆ?
ਬੜੀ ਗੱਲ।
ਹਾਂ,
ਸਹੀ ਹੈ ਜੀ।
ਪਈ ਆ, ਪਈ ਆ।
ਹਾਂਜੀ।
ਇਹ ਇਹਨਾਂ ਦੇ ਘਰ ਦਾ ਇਲਾਜ ਕਰਨਾ ਪਊਗਾ, ਰੱਬ ਰੱਬ ਕਰਨਾ ਪਊਗਾ।
ਹਾਂਜੀ। ਹਾਂਜੀ।
ਜਿਹੜਾ ਸੱਤ ਵੀਰਵਾਰ ਚੌਂਕੀਆਂ ਭਰ ਸਕਦੇ ਆ ਤੇ ਮੈਂ ਬਾਬੇ ਕਰ ਦੇਣਾ ਅਰਦਾਸ ਤੇ ਅੱਜ ਤੋਂ ਬਾਅਦ ਠੀਕ ਹੋਣੇ ਸ਼ੁਰੂ ਹੋ ਜਾਣਗੇ।
ਹਾਂਜੀ। ਨਹੀਂ ਤੇ ਬਾਬੇ ਬਾਬਾ ਜੀ ਆਉਣਗੇ, ਆਉਣਾ ਕਿਉਂ ਨਹੀਂ? ਇਹਨਾਂ ਨੇ ਇੰਨੇ ਧੱਕੇ ਖਾਧੇ, ਹੁਣ ਕਿਹੜੀ ਗੱਲੋਂ ਨਹੀਂ ਇਹਨਾਂ ਨੇ ਆਉਣਾ।
ਆਂਹਦਾ ਬਾਬਾ ਮੈਂ ਦੁਨੀਆ ਤੇ ਕੋਈ ਬਾਬਾ ਨਹੀਂ ਛੱਡਿਆ, ਠੀਕ ਆ?
ਨਹੀਂ ਬਾਬਾ ਜੀ ਛੱਡਿਆ, ਸਹੀ ਗੱਲ ਹੈ, ਸਹੀ ਗੱਲ ਬਾਬਾ ਜੀ।
ਕਿਉਂ ਭਗਤਾ, ਐਵੇਂ ਹੀ ਆ।
ਸਹੀ ਗੱਲ।
ਹਾਂਜੀ ਬਾਬਾ ਜੀ।
ਆਂਦਾ ਦੋ ਤਾਂ ਬਾਬਿਆਂ ਦੇ ਗਾਲੀ ਪੈ ਗਿਆ ਜਾ ਕੇ, ਬੋਲ ਸੱਚੇ ਦਰਬਾਰ ਕੀ ਜੈ। ਪੈ ਗਿਆ ਸੀ।
ਜੋ ਪੈਸਾ ਹੀ ਨਹੀਂ, ਕੰਮ ਹੀ ਨਹੀਂ ਕਰਨਾ ਤੇ ਪੈਸੇ ਲਈ ਜਾਣੇ, ਪੈਸੇ ਲਈ ਜਾਣੇ।
ਹਾਂਜੀ ਬਾਬਾ ਜੀ।
ਹੂੰ
ਜੇ ਬਾਬਾ ਜੀ ਚੁੱਕ ਕੇ ਪੈਸੇ ਦੇ ਦੇ ਤੇ ਫਿਰ ਬੰਦਾ ਕਰਦਾ ਹੀ।
ਚੱਲ ਬਾਬਾ, ਕਿਹੜਾ ਪਿੰਡ ਵੀਰੇ?
ਤੇਜਾ।
ਹਾਂ, ਤੇਜਾ ਤੀਜਾ ਵੀਰਾ ਕਿੱਥੇ ਜੇ ਪੈ ਜਾਂਦਾ ਤੇਜਾ ਵੀਰਾ?
ਤੇਜਾ ਵੀਰਾ। ਵੀਰਾ। ਫਤਿਹਗੜ੍ਹ ਚੂੜੀਆਂ ਲਾਗੇ।
ਫਤਿਹਗੜ੍ਹ ਚੂੜੀਆਂ। ਤੇਰੀ ਬਾਬਾ ਫਤਿਹਗੜ੍ਹ ਚੂੜੀਆਂ ਤੇਜਾ ਵੀਰਾ। ਆ ਖੇਤ 'ਚ ਜਗ੍ਹਾ ਕਿਹਦੀ ਬਣਾਈ ਆ?
ਇਹਨਾਂ ਬਾਬਾ ਜੀ ਉੱਥੇ ਬਣਾਈ, ਉੱਥੇ ਲੱਸੀ ਦੇ ਉੱਥੇ ਚਿਰਾਗ ਜਗਾਉਂਦੇ ਕੋਈ ਤੇ ਇਹਨਾਂ ਬਣਾਈ ਲ- ਉੱਥੇ ਚਿਰਾਗ ਜਗਾਉਂਦੇ ਗੱਡੀ ਆਈ ਥੱਲੇ ਇਹਨਾਂ, ਜਿੱਥੇ ਕਹਿਣਗੇ ਵੀ ਚਾਚੇ ਦੀ ਨੂੰਹ ਮੰਨਦੀ ਆ।
ਹੂੰ
ਚਾਚੇ ਉਹਨਾਂ ਖਾਣ ਹੀ ਦਿੱਤਾ, ਫਿਰ ਪੈਲੀ 'ਚ ਚਲ ਗਏ ਬਾਬੇ ਤੇ ਅਸੀਂ ਉੱਥੇ ਉਹਨਾਂ ਦੇ।
ਹੁਣ ਘਰ ਵੀ ਨਾ ਪੈਲੀ 'ਚ ਪਾ ਲਿਆ
ਹਾਂਜੀ, ਪੈਲੀ 'ਚ ਘਰ ਆ, ਘਰ ਪੈਲੀ 'ਚ ਹੀ।
ਪੈਲੀ 'ਚ ਹੀ ਘਰ ਆ।
ਉੱਥੇ ਹੈ,
ਹਾਂਜੀ, ਕਿੱਲਾ ਖੜਵਾ ਘਰ ਆ।
ਹਾਂਜੀ, ਪੈਲੀ 'ਚ ਹੀ।
ਠੀਕ ਆ। ਤੇ ਉੱਥੇ ਚਿਰਾਗ ਦੂਰ ਬਣਾਏ ਹੈ, ਜਗ੍ਹਾ ਦਰਗਾਹ ਵੀ ਬਣਾਈ ਉੱਥੇ, ਵੈਸੇ ਬਣਾਈ ਹੋਈ ਹੈ।
ਹਾਂਜੀ। ਨਹੀਂ।
ਹਾਂਜੀ, ਉਸ ਤਰ੍ਹਾਂ ਹੀ ਆ।
ਹੱਕ ਬਾਬਾ ਆ ਮੈਨੂੰ ਦੱਸੀ, ਦਾਰੂ ਪੀ ਗਏ, ਸ਼ਰਾਬ ਪੀ ਗਏ ਜਾਂ ਦਵਾਈ ਪੀ ਗਏ, ਕੌਣ ਬੰਦਾ ਮਰਿਆ, ਕੀ ਲੱਗਦਾ ਤੇਰਾ?
ਦਵਾਈ ਪੀ
ਹੂੰ ਜਾਂ ਸ਼ਰਾਬ ਪੀ ਗਏ ਜਾਂ ਦਵਾਈ ਪੀ ਗਏ ਜਾਂ ਨਸ਼ਾ ਖਾ ਕੇ ਮੌਤ ਹੋਈ ਆ।
ਸ਼ਰਾਬ ਪੀ ਕੇ ਸਾਡੇ ਤਾਏ ਦਾ ਪੁੱਤ ਮਰਿਆ ਇੱਕ।
ਨੌਜਵਾਨ ਸੀ ਮੁੰਡਾ।
ਹਾਂਜੀ।
ਹਾਂਜੀ।
ਹੱਕ ਇੱਥੇ ਕਬੂਤਰ ਇੱਕ ਬੰਦਾ ਹੋਰ ਆ ਗਿਆ, ਕਤਲ ਹੋ ਗਏ, ਕੌਣ ਮਰਿਆ ਤੁਹਾਡਾ?
ਉਹੀ ਬਾਬਾ ਜੀ ਸ਼ਰੀਕੇ ਚੋਂ ਹੀ ਆ, ਪਿਓ ਪੁੱਤ ਜਿਹੜੇ ਸ਼ਰੀਕੇ ਚੋਂ।
ਹੂੰ ਉਹ ਦੋਵੇਂ ਪਿਓ ਪੁੱਤ ਹੀ ਆ।
ਹਾਂਜੀ, ਪਿਓ ਪੁੱਤ ਹੀ ਮਰੇ ਆ।
ਪਿਓ ਪੁੱਤ ਮਰੇ।
ਆਂਦਾ ਮੈਨੂੰ ਕਤਲ ਕਰਤਾ ਬਾਬਾ, ਮੈਂ ਕਤਲ ਨਾਲ ਮਰ ਗਿਆ। ਬੋਲ ਸੱਚੇ ਦਰਬਾਰ ਕੀ ਜੇ ਕਤਲ ਹੋ ਕੇ ਮਰਿਆ ਹੈ।
ਹਾਂਜੀ ਬਾਬਾ ਜੀ, ਆਪੋ ਚ ਮਰੇ ਪਿਓ ਪੁੱਤ।
ਹੱਕ ਤੇਰੀ ਬਾਬਾ।
ਇੱਕ ਤੁਹਾਡੇ ਘਰੋਂ ਜਨਾਨੀ ਚੀਕਾਂ ਮਾਰਦੀ, ਬੂ ਬੂ ਕਰਦੀ ਰਹਿੰਦੀ, ਮੈਨੂੰ ਮਾਰਤਾ, ਮੈਨੂੰ ਸਾੜਤਾ, ਮੈਨੂੰ ਮਾਰਤਾ, ਇਹ ਕੌਣ ਆ?
ਇਹ ਤਾਂ ਬਾਬਾ ਜੀ ਮੈਨੂੰ ਨਹੀਂ ਪਤਾ ਕੌਣ ਆ, ਉਹ ਕੌਣ ਆ?
ਕੌਣ ਓਏ?
ਜਨਾਨੀ ਇੱਕ ਮਰੀ ਆ, ਉਹਦੇ ਤਾਏ ਦੀ ਕੁੜੀ ਮਰੀ ਆ, ਉਹ ਡੁੱਬ ਕੇ ਮਰੀ ਆ, ਬਹੁਤ ਚਿਰ ਦੀ ਗੱਲ।
ਹੂੰ
ਨਹਿਰ 'ਚ ਬਾਬਾ ਜੀ ਪਤਾ ਨੀ ਡੁੱਬ ਕੇ ਮਰੀ ਇੱਕ ਵਾਰੀ ਸੀ।
ਮਰੀ ਕੇ ਮਾਰੀ ਆ?
ਨਹੀਂ, ਮਰੀ ਆ।
ਇਹ ਬਾਬਾ ਜੀ ਹੁਣ ਆਂਦੇ ਤੇ ਕਹਿੰਦੇ ਮਰੀ, ਆਪਾਂ ਤਾਂ ਛੋਟੇ ਛੋਟੇ ਹਾਂ ਉਦੋਂ ਜਦੋਂ ਦੀ ਇਹ ਗੱਲ ਹੈ।
ਮਰੀ ਕੇ ਮਾਰੀ ਆ?
ਇਹ ਗੱਲ ਦਾ ਨਹੀਂ ਜੇ ਮੈਨੂੰ ਪਤਾ, ਆਂਦੇ ਡੁੱਬ ਕੇ ਮਰੀ ਆ।
ਅੱਛਾ, ਹੱਕ ਓਏ। ਇਹਦੇ ਦੱਸੀ ਅੰਦਰਲੇ ਘਰ ਤੇ ਬਾਹਰਲੇ ਘਰੇ ਦੋ ਵਾਰੀ ਕਿੱਥੇ ਅੱਗ ਲੱਗੀ?
ਅੱਗ ਘਰ 'ਚ ਨਹੀਂ ਲੱਗੀ ਮੇਰੇ ਹਿਸਾਬ ਨਾਲ, ਜਗ੍ਹਾ ਤੇ ਪਹਿਲਾਂ ਅੱਗ ਲੱਗੀ ਆ।
ਜਗ੍ਹਾ ਤੇ ਬਾਬਾ ਜੀ ਲੱਗੀ ਆ।
ਦੋ ਵਾਰੀ ਲੱਗੀ ਹੈ,
ਹਾਂ।
ਹਾਂਜੀ ਬਾਬਾ ਜੀ।
ਦੋ ਵਾਰੀ ਅੱਗ ਲੱਗੀ ਹੈ ਨਾ?
ਹਾਂਜੀ ਬਾਬਾ।
ਹੱਕ ਓਏ ਤੇਰੀ ਬਾਬਾ। ਇੱਕ ਤਾਂ ਜਿਹੜਾ ਤੁਹਾਡਾ ਵਰਮੀ ਵਾਲਾ ਨਾਗ ਦੇਵਤਾ, ਇਹਦੀ ਪੂਜਾ ਕਰੀ ਜਾਂਦੇ, ਇਹ ਤੁਹਾਡੇ ਨਾਲ ਵਿੰਗਾ ਭਾਈ ਸੇਵਾਦਾਰੋ, ਇਹਨੂੰ ਮਨਾਉਣਾ ਪਊਗਾ।
ਠੀਕ ਹੈ।
ਬਾਬਾ ਲੱਖ ਦਾਤਾ ਲਾਲਾ ਦੀ ਸਰਕਾਰ ਪਿੱਛਾ ਕਰੀ ਬੈਠਾ, ਉਹ ਵੀ ਬੀੜਿਆ ਪਾਰ ਹੋਇਆ ਪਿਆ।
ਹਾਂਜੀ ਬਾਬਾ ਜੀ, ਠੀਕ ਹੈ।
ਠੀਕ ਆ ਨਾ? ਇਹ ਨਹੀਂ ਪਤਾ ਦੀ ਚਿਰਾਗ ਬੰਦ ਕਰ ਛੱਡੇ ਕਿ ਨਹੀਂ, ਕਹਿੰਦਾ ਮੇਰੇ ਕੁਛ ਚਿਰ ਇਹਨਾਂ ਚਿਰਾਗ ਬੰਦ ਕਰ ਛੱਡੇ ਆ।
ਪੁੱਛੋ ਕੀਤੇ ਸੀ,
ਚਿਰਾਗ ਪਹਿਲਾਂ ਬਾਬਾ ਜੀ ਬੰਦ ਕੀਤੇ ਸੀ।
ਹਾਂ ਕੀਤੇ ਸੀ ਨਾ,
ਕੀਤੇ ਸੀ, ਕੀਤੇ ਸੀ,
ਹਾਂਜੀ ਕੀਤੇ।
ਆਂਦਾ ਮੇਰੇ ਨਾਲ ਰੌਲਾ ਤਾਂ ਪੈਂਦਾ ਨਾ, ਮੇਰੇ ਚਿਰਾਗ ਬੰਦ ਕੀਤੇ
ਹਾਂਜੀ ਕੀਤੇ ਸੀ ਬਾਬਾ ਜੀ ਬੰਦ।
ਕੀਤੇ ਸੀ,
ਕੀਤੇ ਸੀ ਨਾ ਬੰਦ।
ਹਾਂ।
ਕੀਤੇ ਸੀ।
ਕੀ ਇਹਦਾ ਨਾਮ ਲੈ ਲਿਆ ਸੀ ਜਾਂ ਕੀ ਕਰ ਲਿਆ ਸੀ ਤੁਸੀਂ?
ਕੋਈ ਨਾਮ ਨਹੀਂ ਲਿਆ। ਇਹ ਇੱਕ ਉੱਥੇ ਪਰੇ ਇਹਨਾਂ ਦੇ ਪਿੰਡ ਲਾਗੇ ਇੱਕ ਬਾਬਾ ਵਾ, ਉਹਨੇ ਬੰਦ ਕਰਤਾ ਸੀ ਤੇ ਦੋ ਹਜ਼ਾਰ ਉੱਨੀ ਦੀ ਗੱਲ ਆ, ਉਦੋਂ ਹੀ ਅੱਜ ਦੇ ਦਿਨ ਡੈਡੀ ਮਰੇ ਸੀ।
ਹਾਂ ਹਾਂ ਹਾਂ
ਡੈਡੀ
ਚਿਰਾਗ ਐਸੇ ਬੰਦ ਕਰਾਏ, ਘਰ ਦੇ ਵਿੱਚ ਫਸਲਾਂ ਦੇ ਵਿੱਚ ਹੀ ਬੇੜਾ ਗਰਕ ਹੋ ਗਿਆ ਤੇ ਇੱਕ ਮਹੀਨੇ ਤੋਂ ਬਾਅਦ ਜੀ ਘਰ ਦਾ ਤੁਰ ਗਿਆ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ, ਹੋ ਗਿਆ।
ਜਦੋਂ ਚਿਰਾਗ ਬੰਦ ਕਰਦੇ ਗਏ, ਇੱਕ ਮਹੀਨੇ ਬਾਅਦ ਘਰ ਦਾ ਜੀ ਤੁਰ ਗਿਆ। ਘਰ ਦਾ ਮੁਖੀ ਮੋਢੀ ਗਿਆ ਸੀ ਕਿ ਨਹੀਂ ਗਿਆ?
ਹਾਂਜੀ ਬਾਬਾ ਜੀ।
ਹੱਥ ਤੇਰੀ ਬਾਬਾ। ਹੁਣ ਤੇਰੀ ਮਾਂ ਦਾ ਸਾਰਾ ਸਰੀਰ ਅੰਗ ਅੰਗ ਵੱਜਾ ਪਿਆ, ਪੰਡ ਬਣ ਕੇ ਪਈ ਆ ਮੰਜੇ ਦੇ ਉੱਤੇ। ਬੋਲ ਸੱਚੇ ਦਰਬਾਰ ਪਈ ਆ
ਬਾਜੀ।
ਪਈ ਬਾਬਾ ਜੀ, ਪਈ ਬਾਬਾ ਜੀ।
ਪੰਡ। ਪਾਰਾਂ ਦਾ ਜੈਸੀ ਕਰਨੀ ਵੈਸੀ ਭਰਨੀ, ਜੈਸੀ ਨਿਜਤ ਵੈਸੀ ਮੁਰਾਦ।
ਹਾਂਜੀ ਬਾਬਾ ਜੀ।
ਨਹੀਂ ਸਮਝੇ ਮੇਰੀ ਗੱਲ ਨਾ? ਇਹਨਾਂ ਦੇਵੀ ਦੇਵਤਿਆਂ ਨੂੰ ਉਹ ਆਂਦੇ ਬਾਬਾ ਦਾ ਪੁੱਠੀ ਬੋਲਦੀ ਸੀ। ਬੋਲ ਸੱਚੇ ਦਰਬਾਰ ਬੋਲਦੀ ਸੀ।
ਪਤਾ ਨੀ ਬਾਬਾ ਜੀ ਇਹ ਗੱਲ ਦਾ ਸਾਨੂੰ ਨਹੀਂ ਪਤਾ, ਸਾਡੇ ਤੋਂ ਪਹਿਲਾਂ ਦੇ ਤੇ ਨਿਕਲਦੇ ਨਿਕਲਦੇ ਹੁੰਦੇ, ਆਪਾਂ ਛੋਟੇ ਛੋਟੇ ਹੁੰਦੇ ਵੇਂਦੇ ਰਹੇ।
ਠੀਕ ਆ ਨਾ? ਜੈਸੀ ਨਿਜਤ ਵੈਸੀ ਮੁਰਾਦ ਮਿਲਦੀ ਹੈ ਬੀਬੀ। ਜੇ ਆਪਾਂ ਅੱਜ ਚੰਗਾ ਬੀਜਾਂਗੇ ਫਲ ਤੇ ਚੰਗਾ ਉੱਗੂਗਾ। ਅਸੀਂ ਸੰਗਤ ਦੀ ਇੱਜ਼ਤ ਕਰਾਂਗੇ, ਚਾਹ ਪਾਣੀ ਪਿਆਵਾਂਗੇ, ਸੰਗਤ ਵੀ ਆਪਾਂ ਨੂੰ ਗਿਆਨ ਚਾਹ ਪਾਣੀ ਪਿਆਊ।
ਹਾਂਜੀ।
ਜੇ ਆਪਾਂ ਸੰਗਤ ਨੂੰ ਕਹਾਂਗੇ ਓਏ ਜਾਂ ਓਏ ਕੁੱਤਿਆ ਬਿੱਲਿਆ ਦੱਸਾਂਗੇ ਤੇ ਫਿਰ ਆਪਾਂ ਨੂੰ ਦੱਸਣਗੇ।
ਜਾਂ ਭਲਾ ਹੋ ਜਾਊਗਾ, ਰਹਿਮਤ ਹੋ ਜਾਊਗਾ, ਘਰ ਵੀ ਠੀਕ ਹੋ ਜਾਊਗਾ, ਪਰਿਵਾਰ ਵੀ ਠੀਕ ਹੋਊਗਾ। ਜਿਹੜੇ ਆਪਣੇ ਦੇਵਤਿਆਂ ਦੀ ਸੇਵਾ ਕਰਦੇ, ਸੇਵਾ ਕਰਿਆ ਜੇ। ਤੁਹਾਡੇ ਘਰੇ ਜਾ ਕੇ ਰੱਬ ਰੱਬ ਕਰਨਾ ਪਊ, ਅਰਦਾਸ ਬੇਨਤੀ ਕਰਨੀ, ਦੇਵਤੇ ਸਿੱਧੇ ਕਰਨੇ ਪੈਣਗੇ।
ਅੱਛਾ।
ਪਰ ਪਹਿਲਾਂ ਤੁਸੀਂ ਪ- ਪੰਜ ਜਾਂ ਸੱਤ ਸੱਤ ਵੀਰਵਾਰ ਲਗਾਤਾਰ ਚੌਂਕੀ ਭਰੋ। ਮੈਂ ਤੁਹਾਨੂੰ ਪਰਖਣਾ ਵੀ ਇਹ ਬਾਬੇ ਨੂੰ ਮੰਨ ਲੈਣਗੇ, ਸਾਡੇ ਕਹੇ ਤੇ ਲੱਗ ਜਾਣਗੇ। ਤੁਸੀਂ ਮੈਨੂੰ ਪਰਖ ਲਿਓ ਵੀ ਬਾਬੇ ਛਿੰਦੇ ਦੇ ਵਿੱਚ ਕੁਝ ਹੈਗਾ ਕਿ ਐਵੇਂ ਹੀ ਸਿਰ ਘਕਾਈ ਜਾਂਦਾ। ਬੋਲ ਸੱਚੇ ਦਰਬਾਰ ਕੀ ਜੈ। ਤੇ ਜਾ ਭਲਾ ਹੋ ਗਿਆ। ਅੱਜ ਤੋਂ ਬਾਅਦ ਜਿਹੜੇ ਇਹ ਸਰੀਰ ਨੂੰ ਤੋੜਾ ਖੋੜੀ ਲੱਗਦੀ ਆ, ਇਹਦੇ ਹੱਥ ਪੈਰ ਸੌਂ ਜਾਂਦੇ ਆ, ਲੱਕ ਦੇ ਵਿੱਚ ਪੀੜ ਹੋਣ ਲੱਗ ਪੈਂਦੀ। ਕਿਉਂ ਓਏ ਹੁੰਦੀ ਆ?
ਹੁੰਦੀ।
ਬੋਲ ਕੇ ਦੱਸ।
ਨਹੀਂ ਹੁੰਦੀ।
ਹੁੰਦੀ ਆ ਨਾ?
ਬੋਲਿਆ ਨਹੀਂ ਜਾਂਦਾ ਕਿਸੇ ਵੇਲੇ।
ਇਹ ਢਾਹ ਦਵਾਂ, ਭਲਾ ਕਰ ਦਵਾਂ। ਹੱਟ ਕਹਿ ਚੱਲ ਚੱਲਦੀ ਨਾ। ਯਾ ਅੱਲਾ ਮਦਦ, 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 ਮਦਦ ਤੇਰੀ ਸ਼ੇਰ ਖੁਦਾ, ਕਰਦੇ ਬੇੜਾ ਪਾਰ। ਬਾਬਾ ਭਲਾ ਕਰਦੇ। ਉਹਦੇ ਲਾਗੇ ਹੋਏ ਚੱਕਦਾ ਤੇਰੀ ਚੀਜ਼ ਇੱਕ ਵਾਰੀ ਲੈ ਵੀ ਸੱਤ ਦਿਨ ਤਾਂ ਰਹੇਗਾ ਠੀਕ, ਜੇ ਤਾਂ ਜਾਵੇਗਾ ਆ ਤੇ ਠੀਕ ਆ, ਨਹੀਂ ਤੇ ਫੇਰ ਨਿਕਲ ਜਾਊ। ਆ ਜਾ ਭਲਾ ਹੋ ਗਿਆ, ਜਾ ਕੱਪੜੇ ਝਾੜ ਕੇ ਪੈ ਜਾ ਬਸ। ਹਾਂ ਮੁੱਤ ਤੂੰ ਦੱਸ।
ਬਾਬਾ ਜੀ, ਮੇਰੇ ਲੱਤਾਂ ਦੇ ਗੋਡੇ ਬੜੇ ਪੀੜ ਹੁੰਦੇ, ਦਵਾਈ ਖਾਂਦੀ ਕੁਛ ਨਹੀਂ ਆਉਂਦਾ ਨਹੀਂ ਕੁਛ ਤੇ ਸੋਜ ਵੀ ਜਾਂਦੀ ਆ।
ਹੂੰ ਕਰੋ ਕਿ ਇਹਦੇ ਨਾਲ ਆਈ,
ਨਹੀਂ, ਮੈਂ ਤਾਂ ਬਾਬਾ ਜੀ ਉਹਦੇ ਨਾਲ ਆਈ ਸੀ ਅੱਜ।
ਕਿਉਂਕਿ ਤੂੰ ਪੁੱਛ ਲੈਣ ਨਹੀਂ ਆਈਗੀ, ਤੂੰ ਪੁੱਛਣ ਵਾਸਤੇ ਆਈ ਵੀ ਤੂੰ ਨਾ ਬਾਬਾ ਬੜਾ ਵਧੀਆ, ਮੈਂ ਵੇਹਨੀ ਵੀ ਕਿਹੜਾ ਬਾਬਾ।
ਨਹੀਂ ਬਾਬਾ ਜੀ, ਮੈਂ ਇਹੋ ਜਿਹੀ ਗੱਲ ਨਹੀਂ ਕਰਨੀ ਹੈ ਨਾ ਮੈਂ ਕਦੀ ਬਾਬਾ
ਨਹੀਂ ਸਮਝਿਆ ਮੇਰੀ ਗੱਲ ਆ? ਤੂੰ ਅਜੇ ਪੁੱਛਣ ਨਹੀਂ ਆਈਗੀ, ਅਜੇ ਮਹੀਨਾ ਦਸ ਦਿਨ ਗੋਡੇ ਗਿੱਟੇ ਦੀਆਂ ਪੀੜਾਂ ਹੋਰ ਕਰਾ, ਜੇ ਪੁੱਛਣਾ ਹੀ ਉਹ ਦੱਸ ਦੂੰਗਾ।
ਨਹੀਂ, ਮੈਂ ਨਹੀਂ, ਮੇਰੇ ਕੋਲ ਬਾਬਾ ਜੀ ਇੰਨੀ ਦੂਰ, ਮੈਂ ਨਾਲ ਘੜੀ ਘੜੀ ਥੋੜਾ ਲਿਆ ਸਕਦੀ ਆ।
ਹੂੰ
ਮੈਂ ਇੱਥੋਂ ਦੂਰ ਆ, ਵਿਆਹੀ ਆ ਆਪੋ ਆਪਣੇ ਘਰ ਵੱਲ ਨਹੀਂ ਆਈ, ਘੜੀ ਘੜੀ ਮੇਰੇ ਕੋਲ ਜਾਇਆ ਜਾਂਦਾ।
ਕਿਹੜਾ ਪਿੰਡ ਤੇਰਾ?
ਮੇਰਾ ਸੇਮ ਬਾਬਾ ਜੀ, ਭਲੋ ਭਲੋ।
ਹਾਂ।